ਸੋ ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦੀਨਾ, ਤਹਿਸੀਲ ਇਹਨੂੰ ਪੈ ਜਾਂਦੀ ਹੈ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਪੈ ਜਾਂਦਾ ਮੋਗਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਦੂਜਾ ਸੂਆ ਸੂਈ ਆ, ਪੰਜ ਤੋਂ ਛੇ ਦਿਨ ਹੋਏ ਆ ਇਹਨੂੰ ਸੂਈ ਨੂੰ। ਮਗਰ ਹੈਗਾ ਬੱਚਾ, ਉਹ ਕੱਟਾ। ਤੇ ਅੱਠ ਤੋਂ ਨੌਂ ਕਿਲੋ ਦੁੱਧ ਤਿਆਰ ਆ ਤੇ ਬਾਕੀ ਦਿਨ ਹਜੇ ਥੋੜੇ ਹੋਏ ਆ, ਵਧੂਗੀ ਵੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਆਪਦੇ ਅੰਦਾਜ਼ੇ ਨਾਲ ਖਰੀਦਣੀ ਆ। ਤੇ ਜਿਹੜਾ ਮੁੱਲ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਹੋਰ ਜਿਹੜੀ ਸਾਰੀ ਡਿਟੇਲ ਆ ਉਹ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਇੱਥੇ ਆ ਕੇ ਤੁਸੀਂ ਆਪਦੀ ਪੂਰੀ ਤਸੱਲੀ ਕਰਕੇ ਤੇ ਮੱਝ ਨੂੰ ਤੁਸੀਂ ਖਰੀਦ ਸਕਦੇ ਹੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ ਤੇ ਮੱਝ ਨੂੰ ਤੋਰ ਕੇ ਦਿਖਾਉਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਦੱਸ ਦਿਓ।
ਗੁਰਮੇਲ ਸਿੰਘ ਜੀ।
ਠੀਕ ਹੈ ਜੀ, ਤੇ ਐਡਰੈਸ ਆਪਣਾ?
ਐਡਰੈਸ ਆਪਣਾ ਜੀ
ਪਿੰਡ ਦੀਨਾ,
ਜ਼ਿਲ੍ਹਾ ਦੀਨਾ ਸਾਹਿਬ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਆਪਣਾ ਹੈਗਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਗਾ। ਠੀਕ ਹੈ ਜੀ। ਤੇ ਜਿਹੜੀ ਬਾਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ? ਕਿਹੜੇ ਸੂਏ ਸੂਈ ਵੀ ਆ ਇਹ?
ਇਹ ਦੂਜੇ ਸੂਏ ਹੈ ਜੀ।
ਦੂਜੇ ਸੂਏ ਸੂਈ ਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਪੰਜ ਛੇ ਦਿਨ ਹੋ ਗਏ ਜੀ।
ਪੰਜ ਛੇ ਦਿਨ ਸੂਈ ਨੂੰ ਹੋ ਗਏ।
ਹਾਂਜੀ।
ਠੀਕ ਆ। ਤੇ ਬੱਚਾ ਕੀ ਦਿੱਤਾ ਇਹਨੇ?
ਬੱਚਾ ਜੀ ਮਗਰ ਕੱਟਾ ਇਹਦੇ।
ਮਗਰ ਕੱਟਾ ਗਾ।
ਹਾਂਜੀ।
ਤੇ ਦੁੱਧ ਹੁਣ ਕਿੰਨਾ ਕੁ ਹੋਊਗਾ?
ਦੁੱਧ ਇਹਦਾ ਹੈਗਾ ਅੱਠ ਨੌ ਕਿਲੋ ਹੈਗਾ ਜੀ।
ਅੱਠ ਨੌ ਕਿਲੋ ਹੈਗਾ ਗਾ।
ਹਾਂਜੀ।
ਠੀਕ ਆ, ਬਾਕੀ ਹਜੇ ਤਾਂ ਵਧੂਗੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਦਿੱਤਾ ਸੀਗਾ?
ਪਹਿਲੇ ਸੂਏ ਤਾਂ ਦਿੱਤਾ ਜੀ ਨੌ ਦਸ ਕਿਲੋ ਜੀ।
ਨੌ ਦਸ ਪਹਿਲੇ ਸੂਏ ਦਿੱਤਾ ਸੀਗਾ। ਠੀਕ ਆ, ਉਹਨਾਂ ਤਾਂ ਦੇਊਗੀ ਵੀ, ਬਾਕੀ ਵੱਧ ਸਕਦੀ, ਬਾਕੀ ਸੇਵਾ ਤੇ ਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਆਪਾਂ ਕਿੰਨਾ ਰੱਖਿਆ ਇਹਦਾ?
ਮੁੱਲ ਇਹਦਾ ਜੀ ਪਚਾਸੀ ਹਜ਼ਾਰ।
ਮੁੱਲ ਪਚਾਸੀ ਹਜ਼ਾਰ ਆ।
ਹਾਂਜੀ।
ਠੀਕ ਹੈ। ਤੇ ਆਪਣੇ ਘਰ ਦੇ ਪਸ਼ੂ ਹੀ ਆ, ਕੋਈ ਵਪਾਰ ਦਾ ਕੰਮ ਤਾਂ ਨਹੀਂ ਹੈ ਨਾ?
ਨਾ ਨਾ ਜੀ, ਆਪਣੇ ਘਰ ਦੇ ਆ ਜੀ, ਵਪਾਰੀ ਕੋਈ ਨਹੀਂ।
ਠੀਕ ਹੈ ਜੀ। ਤੇ ਇਹਦਾ ਇੱਕ ਵਾਰੀ ਗੇੜਾ ਕਢਾ ਦੇ ਬਾਈ। ਲਓ ਵੀ ਦੋਸਤੋ, ਤੁਹਾਨੂੰ ਡਿਟੇਲ ਤਕਰੀਬਨ ਲੈ ਕੇ ਦੇਤੀ ਆਪਾਂ। ਤੇ ਤੁਰਦੀ ਨੂੰ ਕੇਰਾਂ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗ ਦੇਖ ਸਕਦੇ ਹੋ, ਥੋੜ੍ਹੇ ਜਿਹੇ ਖੁੱਲੇ ਹੋ ਕੇ ਮੁੜੇ ਹੋਇਆ ਹੈ, ਯਾਨੀ ਕਿ ਕੁੰਡੇ ਹੀ ਆਉਂ। ਤੇ ਕੱਦ ਵੀ ਠੀਕ ਹੈਗਾ। ਤੇ ਬਾਕੀ ਜਿਹੜਾ ਅਡਰ ਹੈਗਾ ਤੇ ਇਹ ਯਾਨੀ ਕਿ ਦਿਖਾਵੇ ਵਾਲਾ ਨਹੀਂ ਹੈਗਾ ਗਾ। ਤੇ ਬਾਕੀ ਸਾਫ਼ ਆ, ਬੰਦ ਹਵਾਨੇ ਦੇ ਵਿੱਚ ਆ। ਬਾਕੀ ਹਜੇ ਦਿਨ ਥੋੜ੍ਹੇ ਹੋਏ ਹੈਗੇ ਤੇ ਥਣ ਵੀ ਵਧੀਆ ਹੈਗੇ ਤੇ ਵੇਲ ਵੀ ਠੀਕ ਆ, ਬਾਕੀ ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦਣੀ ਆ। ਮੁੱਲ ਹੈਗਾ ਪਚਾਸੀ ਹਜ਼ਾਰ, ਸੂਆ ਦੂਜਾ, ਅੱਠ ਤੋਂ ਨੌ ਲੀਟਰ ਦੁੱਧ ਤਿਆਰ ਹੈਗਾ। ਤੇ ਥਣ ਥੁਣ ਵਧੀਆ ਹੈਗੇ, ਵਿੱਥੀ ਵੀ ਚੰਗੀ ਹੈਗੀ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਜਿਵੇਂ ਆਮ ਲੋੜ ਵਾਸਤੇ, ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਇੱਦਾਂ ਹੀ ਪਸ਼ੂ ਰੱਖੇ ਹੋਏ ਆ। ਫੇਸ ਕੁਆਲਿਟੀ ਦੁਬਾਰੇ ਦੇਖ ਸਕਦੇ ਹੋ ਤੁਸੀਂ, ਥਣ ਦੇਖ ਸਕਦੇ ਹੋ ਤੇ ਬੱਚਾ ਕੱਟਾ ਉਹ ਉਧਰ ਸਾਹਮਣੇ ਬੈਠਾ ਤੁਸੀਂ ਦੇਖ ਸਕਦੇ ਹੋ।
ਇਹ ਕੱਟਾ ਇਹਦੇ ਮਗਰ। ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਬਾਈਆਂ ਨਾਲ ਗੱਲਬਾਤ ਕਰਕੇ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਪਹਿਲਾਂ ਤੁਸੀਂ ਤਸੱਲੀ ਕਰਿਓ ਤੇ ਇੱਥੇ ਆ ਕੇ ਆਪਦੀ ਪੂਰੀ ਤਸੱਲੀ ਕਰਕੇ ਤੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰਿਆਂ ਦਾ ਧੰਨਵਾਦ।